ਅੱਜ ਨਹਿਰੂ ਕੰਪਲੈਕਸ ਵਿੱਚ ਰਾਜਾ ਕਿੰਗ ਨੂੰ ਇੰਤਜ਼ਾਰ ਵਾਸਤੇ ਬੱਚੇ ਵੇਖੋ ਧੁੱਪੇ ਬੈਠੇ ਆ। ਜਿਹੜੇ ਸ਼ਰਾਰਤੀ ਤੱਤਵਾਂ ਵੱਲੋਂ ਇਹ ਗੱਲ ਕੀਤੀ ਗਈ ਆ, ਉਹ ਵੇਖੋ ਰਾਜੇ ਦਾ ਪਿਆਰ ਦੇਖੋ, ਪਿਆਰ ਦੇ ਵਿੱਚ ਧੁੱਪ 'ਚ ਇੰਤਜ਼ਾਰ ਕਰਨ ਡਏ ਨੇ, ਇਹਨੂੰ ਕਹਿੰਦੇ ਨੇ ਪਿਆਰ। ਉਹ ਦੱਸੋ ਵੀ ਰਾਜਾ ਕਿੰਗ कैसा आदमी है?
राजा किंग बहुत अच्छा है, उसको लंगर लगाता है और कुछ लोग उसको देख के जलते हैं, जो उनको देख के कहते हैं कि ये नहीं करते, उन लोगों को चप्पल बजनी चाहिए जो राजा किंग को ऐसे करती है। जय माता दी, राजा किंग जय। राजा किंग जय।
ਲੰਗਰ ਲੈਣ ਆਏ ਹੋ ਜੀ?
ਹਾਂਜੀ, ਹਾਂਜੀ।
ਕਿੰਨੀ ਵਾਰੀ ਆਏ ਹੋ ਇੱਥੇ ਹਲੇ?
ਅਸੀਂ ਆਏ ਆ ਇੱਥੇ ਕੋਈ 6-7 ਵਾਰੀ।
ਹਰ ਵਾਰੀ ਲੰਗਰ ਮਿਲਦਾ ਰਿਹਾ?
ਹਾਂਜੀ।
ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਿਵੇਂ ਤੁਹਾਨੂੰ ਇੱਕ ਇਨਸਾਨ ਜਿਹੜਾ ਵਾ ਤੁਹਾਨੂੰ ਆ ਕੇ ਦੇ ਰਿਹਾ, ਲੰਗਰ ਦੇ ਰਿਹਾ ਵਾ?
ਬਹੁਤ ਅੱਛਾ ਮਹਿਸੂਸ ਹੁੰਦਾ ਜੀ।
ਤੇ ਮੰਨ ਲਓ ਜੇ ਅੱਜ ਜਾਂ ਹਮੇਸ਼ਾ ਲਈ ਰਾਜਾ ਜੀ ਵਾਪਸ ਚਲੇ ਜਾਂਦੇ ਆ, ਲੰਗਰ ਬਿਲਕੁਲ ਬੰਦ ਹੋ ਜਾਂਦੇ, ਕਿਸ ਤਰ੍ਹਾਂ ਦਾ ਹੋਏਗਾ?
ਬਹੁਤ ਦੁੱਖ ਹੋਏਗਾ ਸਾਨੂੰ। ਅਸੀਂ ਤੇ ਕਹਿੰਦੇ ਆ ਕਿ ਸਦਾ ਹੀ ਆਂਦਾ ਰਵੇ, ਸਦਾ ਹੀ ਉਹਦੀ ਉਮਰ ਲੰਬੀ ਕਰੇ ਪਰਮਾਤਮਾ।
ਲੋਕਾਂ ਨੇ ਬੜਾ ਬਦਨਾਮ ਕਰ ਚੁੱਕੇ ਆ ਉਹਨਾਂ ਨੂੰ।
ਦੇਖੋ ਜੀ, ਲੋਕਾਂ ਨੇ ਦੇ ਅਸੀਂ ਨਹੀਂ ਕਹਿ ਸਕਦੇ, ਲੋਕੀ ਜੋ ਮਰਜ਼ੀ ਕਹਿ ਸਕਦੇ ਆ, ਲੋਕਾਂ ਦੀ ਸੋਚ ਨਹੀਂ ਬਦਲੀ ਜਾ ਸਕਦੀ। लंगर लेने आए थे।
तो आज राजा जी तो नजर नहीं आ रहे, ना ही लंगर वाला कोई नजर आ रहा है, कैसा लग रहा है?
नहीं लग रहा, लंगर नहीं आया, क्या खाएंगे हम लोग?
ਲੋਕਾਂ ਦਾ ਭਲਾ ਕਰਨ ਡਿਆ, ਰਾਸ਼ਨ ਵੰਡਣ ਡਿਆ, ਸੋਨੇ ਦੇ ਸਿੱਕੇ ਵੰਡਣ ਡਿਆ ਮਹਾਰਾਜ, ਉਹ ਭਲਾ ਕਰਨ ਡਿਆ। ਲੋਕਾਂ ਦੇ ਬੱਚਿਆਂ ਦੀ ਜਨਾਨੀਆਂ ਆਉਂਦੀਆਂ ਬਹਿੰਦੀਆਂ ਆਣ ਕੇ, ਫੀਸ ਦਿੰਦਾ ਉਹ ਲੋਕਾਂ ਦਾ 10-10 ਹਜ਼ਾਰ ਰੁਪਇਆ, ਕੱਪੜੇ ਸਵਾ ਕੇ ਦਿੰਦਾ ਉਹ। ਕਿਹਦਾ ਮਾੜਾ ਕਰਨ ਡਿਆ ਉਹ? ਸਭ ਦਾ ਭਲਾ ਕਰਨ ਡਿਆ।
हमारे कमाए वाला कोई नहीं है। हमरा एक विकलांग लड़की है, मैं विधवा जनानी है। बच्चे कैसे पढ़ाएगा, कैसे रोटियां खाएगा? वो जो इस तरह काम, गंदे काम करा है, उनको बेड़ा गर्क हो जाए, उनको कारोबारी बंद हो जाए।
ਅੱਜ ਨਹਿਰੂ ਕੰਪਲੈਕਸ ਵਿੱਚ ਰਾਜਾ ਕਿੰਗ ਨੂੰ ਇੰਤਜ਼ਾਰ ਵਾਸਤੇ ਬੱਚੇ ਵੇਖੋ ਧੁੱਪੇ ਬੈਠੇ ਆ। ਜਿਹੜੇ ਸ਼ਰਾਰਤੀ ਤੱਤਵਾਂ ਵੱਲੋਂ ਇਹ ਗੱਲ ਕੀਤੀ ਗਈ ਆ, ਉਹ ਵੇਖੋ ਰਾਜੇ ਦਾ ਪਿਆਰ ਦੇਖੋ, ਪਿਆਰ ਦੇ ਵਿੱਚ ਧੁੱਪ 'ਚ ਇੰਤਜ਼ਾਰ ਕਰਨ ਡਏ ਨੇ, ਇਹਨੂੰ ਕਹਿੰਦੇ ਨੇ ਪਿਆਰ। ਉਹ ਦੱਸੋ ਵੀ ਰਾਜਾ ਕਿੰਗ कैसा आदमी है? अच्छे काम करने चाहिए। राजा किंग कैसा है?
राजा किंग बहुत अच्छा है, उसको लंगर लगाता है और कुछ लोग उसको देख के जलते हैं, जो उनको देख के कहते हैं कि ये नहीं करते, उन लोगों को चप्पल बजनी चाहिए जो राजा किंग को ऐसे करती है। जय माता दी, राजा
ਜਿੰਦਾਬਾਦ।
ਜਿਹੜਾ ਉਹਨੂੰ ਮਾੜਾ ਬੋਲਦੇ ਆ ਉਹਨਾਂ ਨੂੰ, ਉਹ ਜਿਹੜਾ ਮਾੜਾ ਬੋਲਦੇ ਕਿਉਂ ਬੋਲਦੇ ਉਹਨੂੰ?
ਅੱਛਾ, ਹਾਂਜੀ ਬਾਬਾ ਜੀ, ਜਿਹੜੇ ਮਾੜਾ ਕਹਿੰਦੇ ਉਹ ਕਿਉਂ ਕਹਿੰਦੇ ਆ?
ਉਹ ਪਤਾ ਹੀ ਕਿਉਂ ਕਹਿਣਾ ਜਿਹੜਾ ਕਹਿਣਾ ਚਾਹੀਦਾ। ਲੋਕਾਂ ਦਾ ਭਲਾ ਕਰਨ ਡਿਆ, ਰਾਸ਼ਨ ਵੰਡਣ ਡਿਆ, ਸੋਨੇ ਦੇ ਸਿੱਕੇ ਵੰਡਣ ਡਿਆ ਮਹਾਰਾਜ, ਉਹ ਭਲਾ ਕਰਨ ਡਿਆ। ਲੋਕਾਂ ਦੇ ਬੱਚਿਆਂ ਦੀ ਜਨਾਨੀਆਂ ਆਉਂਦੀਆਂ ਬਹਿੰਦੀਆਂ ਆਣ ਕੇ, ਫੀਸ ਦਿੰਦਾ ਉਹ ਲੋਕਾਂ ਨੂੰ 10-10 ਹਜ਼ਾਰ ਰੁਪਇਆ, ਕੱਪੜੇ ਸਵਾ ਕੇ ਦਿੰਦਾ ਉਹ। ਕਿਹਦਾ ਮਾੜਾ ਕਰਨ ਡਿਆ ਉਹ? ਸਭ ਦਾ ਭਲਾ ਕਰਨ ਡਿਆ। ਜੈ ਮਾਤਾ ਦੀ।
ਜੈ ਮਾਤਾ ਦੀ। ਹਰ ਐਤਵਾਰ ਦੀ ਤਰ੍ਹਾਂ ਦੇਖੋ ਇੱਥੇ ਵੀ ਜਿਹੜਾ ਵਾ ਅੱਜ ਲੰਗਰ ਲਗਾਇਆ ਜਾਏਗਾ ਰਾਜਾ ਜੀ ਕਿੰਗ ਵੱਲੋਂ। ਪਰ ਜਿਸ ਤਰੀਕੇ ਨਾਲ ਸੁਣਨ ਚ ਆਇਆ ਵਾ ਕਿ ਰਾਜਾ ਜੀ ਅੱਜ ਮੁਸ਼ਕਲ ਹੀ ਆਉਣਗੇ ਜਾਂ ਉਹਨਾਂ ਨੇ ਕਹਿਤਾ ਕਿ ਲੰਗਰ ਜਿਹੜਾ ਵਾ ਬੰਦ ਕੀਤਾ ਜਾਏਗਾ, ਲੇਕਿਨ ਲੋਕਾਂ ਦਾ ਉਤਸ਼ਾਹ ਇੰਨਾ ਕਿ ਲੋਕੀ ਫਿਰ ਵੀ ਇੱਥੇ ਆ। ਤੇ ਹਾਂਜੀ, ਦੇਖੋ ਇਸ ਤਰ੍ਹਾਂ ਲੋਕੀ ਉਡੀਕਦੇ ਪਏ ਆ ਸਾਰੇ ਜਣੇ। ਹਾਂਜੀ ਝਾਈ ਜੀ, ਜੈ ਮਾਤਾ ਦੀ।
ਹਾਂਜੀ, ਜੈ ਮਾਤਾ ਦੀ ਜੀ।
ਝਾਈ ਜੀ, ਕੀ ਆਪਣਾ ਲੰਗਰ ਲੈਣ ਆਏ ਹੋ?
ਹਾਂਜੀ, ਇਸ ਤਰ੍ਹਾਂ ਹੀ ਆ ਜੀ ਸਾਜੀ।
ਕਿੰਨੀ ਵਾਰੀ ਆਏ ਹੋ ਝਾਈ ਜੀ ਅੱਗੇ ਇੱਥੇ?
ਅਜੇ ਤੇ ਐਤਕਾਂ ਦੂਜੀ ਵਾਰ ਹੈ।
ਦੂਜੀ ਵਾਰੀ ਆਏ ਹੋ।
ਹਾਂ।
ਪਿਛਲੇ ਤੁਸੀਂ ਲੰਗਰ ਲਿੱਤਾ ਸੀ, ਮਿਲਿਆ ਸੀ?
ਨਹੀਂ ਜੀ ਨਹੀਂ, ਉਦੋਂ ਪਿੱਛੇ ਮਿਲਿਆ।
ਅੱਛਾ, ਮਿਲਿਆ ਸੀ।
ਉਦੋਂ ਪਿੱਛੇ ਮਿਲਿਆ।
ਤੇ ਕਿਸ ਤਰ੍ਹਾਂ ਦਾ ਲੱਗਾ ਸੀ ਕਿ ਤੁਹਾਨੂੰ ਰਾਜਾ ਜੀ ਜਿਹੜੇ ਆ ਲੰਗਰ ਦੇ ਕੇ ਗਏ ਖੁਦ,
ਅੱਛਾ ਇਹ ਨੇ ਬਹੁਤ ਵਧੀਆ ਨੇ।
ਤੇ ਤੁਹਾਡੀ ਨਜ਼ਰਾਂ 'ਚ ਕਿਸ ਤਰ੍ਹਾਂ ਦਾ ਕੰਮ ਹੈਗਾ?
ਬਹੁਤ ਅੱਛਾ ਵਾ ਤੇ ਤਰ੍ਹਾਂ ਦੀ ਹੈਲਪ ਕਰਦੇ ਨੇ, ਬਹੁਤ ਅੱਛਾ ਹੈ।
ਮੰਨ ਲਓ ਜੇ ਰਾਜਾ ਜੀ ਅੱਗੇ ਤੋਂ ਇਹ ਚੀਜ਼ ਜਿਹੜੀ ਹੈ ਬੰਦ ਕਰ ਦੇਣ, ਲੰਗਰ ਬੰਦ ਕਰ ਦੇਣ, ਤੇ ਕਿੰਨਾ ਕੁ ਅਸਰ ਪਏਗਾ?
ਹਾਂਜੀ। ਬੰਦ ਉਹ ਚਲੋ ਉਹਨਾਂ ਨੂੰ ਉਹ ਦਿੰਦੇ ਨੇ, ਉਹਨਾਂ ਨੂੰ ਰੱਬ ਦਿੰਦਾ ਵਾ, ਦੂਣਾ ਦਿੰਦਾ ਵਾ, ਜੇ ਬੰਦ ਕਰਨ।
ਦੇਖੋ, ਲੋਕਾਂ ਨੇ ਬੜਾ ਬਦਨਾਮ ਕਰਤਾ ਕਿ ਰਾਜਾ ਜੀ ਇੰਝ ਪੈਸੇ ਉਡਾ ਰਹੇ ਹੈ, ਨਾਮ ਗਲਤ ਲੈ ਗਏ ਹੈ।
ਨਹੀਂ ਨਹੀਂ, ਰਾਜਾ ਜੀ ਸਭ ਦਾ ਸੋਚਦਾ ਹੈ।
ਜਿਹੜੀ ਭਾਜੀ ਦੇ ਬਾਰੇ ਉੜਾਈ ਜਾ ਰਹੀ ਹੈ, ਗਲਤ ਹੈਗੀ। ਉਹ ਤਾਂ ਮੈਂ ਕਹਤਾ ਆਪਣੇ ਪੁੱਛੇ ਦੇ ਜੇ अगर वो गरीबी ਦੀ हेल्प कर रहा है तो वो सही के लिए कर रहा है। जे अगर उनने गुप्त करके अगर करना होता तो वो खुलेआम क्यों बांटता फिर?
ਪਰ ਲੋਕਾਂ ਨੇ ਲੋਕੀ ਬੜੀ ਅਫਵਾਹ ਫੈਲਾ ਰਹੇ ਆ ਨਾ।
ਮਗਰ ਲੋਕੀ ਜੋ ਕਹਿ ਰਹੇ ਨਾ ਕਿ ਭਾਜੀ ਓਦਾਂ ਕਰਦੇ, ਭਾਜੀ ਇਹ ਕਰਦੇ, ਭਾਜੀ ਉਹ ਕਰਦੇ, ਇਹ ਫਿਰ ਗਲਤ ਬਾਤ ਹੈਗੀ ਉਹਨਾਂ ਵਾਸਤੇ। ਤੇ ਹਮ ਇਹ ਕਹੇਗਾ ਕਿ ਜੋ ਵੀ ਹੈਗਾ ਖਬरें गलत पहुंचा रहा है, ये ना पहुंचाए ਉਹਨਾਂ ਵਾਸਤੇ तो ठीक ही रहेगा। देखो, वो भी किसी का पुत है।
ਜੇ ਮੰਨ ਲਓ
जो दौलत उसकी है, वो अगर बांट रहा है, वो तो उसकी मर्जी से बांट रहा है। वो कहता है मेरी दौलत है, जिस मर्जी को मैं बांटूं। जिन्ना का बांट रहा है उन्ना का उनको महाराज दे रहा है।
ਮੰਨ ਲਓ ਜੇ ਰਾਜਾ ਜੀ ਅੱਗੇ ਤੋਂ ਇਹ ਚੀਜ਼ ਬੰਦ ਕਰ ਦੇਣ, ਲੰਗਰ ਬੰਦ ਕਰ ਦੇਣ, ਤੇ ਕੀ ਅਸਰ ਹੋਏਗਾ?
तो पाजी अगर बंद भी कर देंगे, जैसे हम पहले कमा के आ रहे थे, मेहनत करते हुए आ रहे थे, वैसे ही खा लेंगे।
ਨਹੀਂ, ਕੋਈ ਇੰਨਾ ਕੋਈ ਅਸਰ ਨਹੀਂ ਪਏਗਾ ਕਿ ਰਾਜਾ ਜੀ ਦੇਖੋ ਖੁੱਲ੍ਹ ਆ ਰਹੇ ਸੀ, ਇੱਕ ਚੰਗਾ ਕੰਮ ਕਰਦੇ ਪਏ ਸੀ।
असर तो ਪਏਗਾ, देखो जैसे जैसे बांट रहे हैं, असर तो बहुत बुरा ਪੈਣਾ उनके। जैसे हमें गरीबों की हेल्प कर रहा है, जब नहीं अगर उनके खिलाफ कोई बरकरार करा रहा है, उल्टी बातें बोल रहा है, वो भी गलत बात है कि जितनी पब्लिक आती है वो भी यही कहेगी कि ये गलत हुआ इनके साथ, जो भी हुआ।
ਜੀ ਬਿਲਕੁਲ।
अच्छा नहीं हो रहा है।
ਦੇਖੋ, ਲੋਕਾਂ ਦਾ ਇਸ ਲਈ ਚੀਜ਼ ਮੰਨਣੀ ਹੈ ਕਿ ਰਾਜਾ ਜੀ ਜਿਹੜੇ ਹੈ ਬਹੁਤ ਚੰਗਾ ਕੰਮ ਕਰਦੇ ਵੇ ਸੀ। ਔਰ ਦੇਖੋ, ਬੱਚੇ ਦੀ ਲਾਈਨਾਂ ਵੀ ਲੱਗੀਆਂ, ਬੱਚਿਆਂ 'ਚ ਵੀ ਉਤਸ਼ਾਹ ਕਿੰਨਾ ਹੈਗਾ ਵਾ। ਦੇਖੋ ਤੁਸੀਂ ਇੱਥੇ ਮੈਂ ਕਿੰਨੇ ਖਲੋਤੇ ਵੀ ਹੈ, ਹਰ ਵਾਰ ਦੀ ਤਰ੍ਹਾਂ ਜਿਹੜੇ ਇੱਥੇ ਲੰਗਰ ਲੈਣ ਆਉਂਦੇ ਹੋ। ਆ ਦੇਖੋ ਮਾਤਾ ਜੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ।
ਹਾਂਜੀ, ਕੀ ਲੈ ਆਪਣਾ ਅੱਜ ਫਿਰ ਐਤਵਾਰ ਆ ਗਿਆ, ਲੰਗਰ ਲੈਣ ਆਏ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ, ਪਰ ਅੱਗੇ ਤਾਂ ਉਹਨਾਂ ਦਾ ਇਸ ਟਾਈਮ ਲੱਗ ਜਾਂਦਾ ਸੀ, ਐਤਕੀ ਅਜੇ ਆਏ ਨਹੀਂ, ਪਤਾ ਨਹੀਂ ਕੀ ਕਰ।
ਜੇ ਮੰਨ ਲਓ ਕਿ ਇਸ ਵਾਰ ਰਾਜਾ ਬਾਜੀ ਨਹੀਂ ਆਉਂਦੇ ਤੇ ਕਿਸ ਤਰ੍ਹਾਂ ਦਾ ਲੱਗੇਗਾ ਤੁਹਾਨੂੰ?
ਸਾਨੂੰ ਬਿਲਕੁਲ ਨਹੀਂ ਚੰਗਾ ਲੱਗੇਗਾ। ਉਹ ਤੇ ਕੰਮ ਚੰਗਾ ਹੀ ਕਰ ਰਹੇ ਆ, ਕੋਈ ਮਾੜਾ ਥੋੜਾ ਕਰ ਰਹੇ।
ਕਿਉਂਕਿ ਦੇਖੋ, ਲੋਕਾਂ ਨੇ ਕਾਫੀ ਜਿਹੜਾ ਵਾ ਬਦਨਾਮ ਕੀਤਾ ਵਾ ਕਿ ਰਾਜਾ ਜੀ ਇਸ ਤਰ੍ਹਾਂ ਕਰਦੇ ਵੇ, ਰਾਜਾ ਜੀ ਉਸ ਤਰ੍ਹਾਂ ਕਰਦੇ ਵੇ ਆ। ਤੁਹਾਡੀ ਨਜ਼ਰਾਂ 'ਚ ਕਿਵੇਂ ਹੈ?
ਸਾਡੇ ਨਜ਼ਰਾਂ 'ਚ ਵੇਖੋ, ਕੋਈ ਮਾੜਾ ਨਹੀਂ ਕਰਦੇ ਪਏ। 10 100 ਬੰਦਾ ਗਰੀਬ ਉਹਨਾਂ ਦੇ ਮੂੰਹ 'ਚ ਰੋਟੀ ਪਾ ਰਹੇ, ਉਹਨਾਂ ਨੂੰ ਪੈਸੇ ਦੇ ਰਹੇ ਵਰਤਣ ਵਾਸਤੇ, ਕੋਈ ਮਾੜਾ ਨਹੀਂ ਕਰਦੇ ਪਏ, ਬਹੁਤ ਵਧੀਆ ਕਰਦੇ ਪਏ। ਪਰ ਕਹਿਣ ਵਾਲੇ ਜੋ ਮਰਜ਼ੀ ਕਹੀ ਜਾਣ।
ਦੇਖੋ, ਜੇ ਉਹ ਕਹਿੰਦੇ, ਜਿਵੇਂ ਉਹ ਕਹਿੰਦੇ ਰਹਿੰਦੇ ਕਿ ਗੁਰੂ ਜੀ ਦਾ ਫਰਮਾਨ, ਜੈ ਮਾਤਾ ਜੀ ਦਾ ਫਰਮਾਨ, ਮੰਨ ਲਓ ਜੇ ਉਹਨਾਂ ਦੇ ਗੁਰੂ ਜੀ ਨੇ ਕਹਿਤਾ ਕਿ ਹਮੇਸ਼ਾ ਲਈ ਲੰਗਰ ਬੰਦ ਕਰ ਦਿਓ, ਤੇ ਫਿਰ ਉਹ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ?
ਮਹਿਸੂਸ ਸਾਨੂੰ ਬਹੁਤ ਹੁੰਦਾ। ਅੱਜ ਹੀ ਨਹੀਂ ਅਜੇ ਆਏ ਤੇ ਕਿੰਨਾ ਸਾਨੂੰ ਲੱਗਦਾ ਪਿਆ ਵਾ, ਦੁੱਖ ਲੱਗਦਾ ਪਿਆ ਵੀ ਆਏ ਕਿਉਂ ਨਹੀਂ, ਕੀ ਕਾਰਨ ਆ ਇਹਦਾ। ਪਰ ਉਹ ਗਲਤ ਨਹੀਂ ਹੈਗੇ, ਦੁਨੀਆ ਗਲਤ ਕਹਿੰਦੀ ਪਈ ਉਹਨਾਂ ਨੂੰ, ਬਿਲਕੁਲ ਗਲਤ। 100 ਬੰਦੇ ਦੇ ਮੂੰਹ 'ਚ ਰੋਟੀ ਪਾਉਂਦੇ ਆ, ਰੋਜ਼ਗਾਰ ਦਿੰਦੇ ਆ ਉਹਨਾਂ ਨੂੰ ਖਾਣ ਵਾਸਤੇ, ਇੱਕ ਦਿਨ ਨਹੀਂ ਕੋਈ ਦੇ ਸਕਦਾ ਰੋਟੀ ਉਹਨਾਂ ਨੂੰ।
ਦੇਖੋ, ਇੱਕ 5 ਸਟਾਰਾਂ ਦੇ ਲੰਗਰ ਵੀ ਲਗਾਉਂਦੇ ਪਏ ਆ, ਉਹ ਵੀ ਬੰਦ ਹੋ ਜਾਣਗੇ ਬਿਲਕੁਲ।
ਫਿਰ ਸਭ ਕੁਝ ਬੰਦ ਹੋਏਗਾ, ਫਿਰ ਕੀ ਹੋਣਾ ਵਾ? ਕੀ ਕਾਰਨ ਇਹ ਤਾਂ ਹੁਣ ਕਾਰਨ ਇਹ ਦੁਨੀਆ ਪਬਲਿਕ ਹੀ ਕਾਰਨ ਮਤਲਬ ਆਧਾਰ ਹੀ ਉਹਨਾਂ ਦੇ। ਉਹ ਇਸ ਗੱਲੋਂ ਪਿੱਛੇ ਨਹੀਂ ਹਟਦੇ, ਅਜੇ ਵੀ ਉਹ ਪਿੱਛੇ ਨਹੀਂ ਹਟ ਰਹੇ, ਪਰ ਫਿਰ ਵੀ।
ਰਾਜਾ ਜੀ ਦੇ ਬਾਅਦ ਰਾਜਾ ਜੀ ਜਿਵੇਂ ਕਹਿੰਦੇ ਵੇ ਕਿ ਮੈਂ ਵਾਪਸ ਚਲੇ ਜਾਣਾ ਮੈਂ, ਜਿਵੇਂ ਇੱਥੇ ਇਹਨਾਂ ਨੇ ਕਿਹਾ ਸੀ ਕਿ ਮੈਂ ਬੱਚਿਆਂ ਦਾ ਵਿਆਹ ਵੀ ਕਰਵਾਵਾਂਗਾ, ਬੱਚਿਆਂ ਦੀ ਪੜ੍ਹਾਈ ਵੀ ਕਰਾਵਾਂਗਾ। ਜੇ ਉਹ ਚਲੇ ਗਏ ਵਾਪਸ ਤੇ ਸਾਰਾ ਕੁਝ ਬੰਦ ਹੋ ਜਾਏਗਾ, ਤੇ ਕਿਸ ਤਰ੍ਹਾਂ ਕੀ ਹੈਗਾ ਵਾ?
ਵੀ ਬਿਲਕੁਲ ਚੰਗਾ ਨਹੀਂ ਲੱਗੇਗਾ। ਇੰਨਾ ਭਲਾ ਕਰਦੇ ਪਏ ਸਭ ਦਾ, ਪਰ ਕੋਈ ਮਤਲਬ ਇਸ ਤਰ੍ਹਾਂ ਗਲਤ ਜੋ ਵੀ ਕਹਿ ਰਹੇ, ਗਲਤ ਇਲਜ਼ਾਮ ਲਾ ਰਹੇ ਆ ਵੀ ਰਾਜੇ ਜੀ ਇੰਜ ਕਰ ਰਹੇ ਆ, ਉਂਝ ਕਰ ਰਹੇ ਆ, ਪਰ ਬਹੁਤ ਅੱਛਾ ਕਰ ਰਹੇ ਆ। ਇਸ ਅਜੇ ਤੱਕ ਇੰਨੀ ਦੁਨੀਆ 'ਚ ਉਹਨਾਂ ਨੇ ਕਿਸੇ ਨੇ ਕੁਛ ਅੱਛਾ ਨਹੀਂ ਕੀਤਾ ਜੋ ਅੱਛਾ ਉਹ ਕਰ ਰਹੇ।
हमारे कमाए वाला कोई नहीं है। हमारा एक विकलांग लड़की है, मैं विधवा जनानी है। बच्चे कैसे पढ़ाएगा, कैसे रोटियां खाएगा? वो जब इस तरह काम गंदे काम करा है, उनको बेड़ा गर्क हो जाए, उनको कारोबारी बंद हो जाए। ये बाबू के जिंदाबाद, बाबू जय माता की, बाबू का पैसा मतलब बाबू।
राजा किंग कैसा लगता है आपको?
अच्छा, बहुत बढ़िया लगता है हमको। राजा बाबू बहुत अच्छा लगता है।
ਹਾਂਜੀ, ਜਿਹੜੇ ਬ్రో ਜਿਹੜੇ
ਬੰਦਾ ਕੋਈ ਨਹੀਂ ਹੋਏਗਾ। ਅਸੀਂ ਇੰਨਾ ਚਿਰ ਇੱਥੇ ਕੰਮ ਕੀਤਾ, ਪਰ ਅੱਜ ਤੱਕ ਅਸੀਂ ਇਸ ਤਰ੍ਹਾਂ ਨਹੀਂ ਵੇਖਿਆ ਕਿ ਹਾਂ ਪੈਸੇ ਦੇਣਾ ਨਾਲ, ਖਾਣ ਪੀਣ ਨੂੰ ਦੇਣਾ। ਲੰਗਰ ਹਰ ਕੋਈ ਲਾਉਂਦਾ ਹੈ, ਪਰ ਪੈਸੇ ਫਿਰ ਦੁਨੀਆ ਜੈਲਸੀ ਖਾਂਦੀ ਆ, ਕਿਉਂ ਕਿ ਹਾਂ ਬੰਦਾ ਕਿਉਂ ਇੰਜ ਨੇਕ ਕੰਮ ਕਰਦਾ ਪਿਆ, ਸਾਡੀ ਬੁਰਾਈ ਕਿਉਂ ਕਰਦਾ ਪਿਆ।
ਦੇਖੋ, ਇੱਕ ਲੰਗਰ ਤੋਂ ਇਲਾਵਾ ਬੱਚਿਆਂ ਨੂੰ ਜਿਹੜਾ ਵਾ ਦੇਖੋ ਗੋਲਡ ਵੀ ਦੇ ਰਹੇ ਆ, ਨਾਲ ਜਿਹੜੀ ਪੜ੍ਹਾਈ ਦੇ ਰਹੇ ਉਹ ਵੀ ਬੰਦ ਹੋਏਗੀ।
ਇੰਨਾ ਚਿਰ ਕੰਮ ਕਰਦੇ ਕਦੀ ਨਹੀਂ ਸੀ ਵੇਖਿਆ ਕਿ ਇਹ ਪੈਸੇ ਦੇਣਾ। ਪਹਿਲੀ ਦਫਾ ਕਿਹਾ ਮਹਾਰਾਜ ਨੂੰ, ਪ੍ਰਮਾਤਮਾ ਨੂੰ ਨਾਂ ਲੈ ਕੇ ਕਹਿੰਦੇ ਕਿ ਇਹ ਸਭ ਸਾਨੂੰ ਹੈਲਪ ਕੀਤੀ।
ਜਿਹੜਾ ਉਹ ਮਾੜਾ ਬੋਲਦੇ ਆ।
ਹਾਂਜੀ।
ये उसका भला हो बेचारा, उसको भगवान की दुआ से हमारी भी उम्र लगे। जो उसके बारे गलत बोला, उसका बेड़ा गर्क होता हो, नरक में भी जगह ना मिले उसके।
भला करता है।
ऐसे करना नहीं चाहिए।
ਰਾਜਾ ਕਿੰਗ कैसा है?
बढ़िया है, बढ़िया है, बहुत बढ़िया है। जो गंदे काम करे उसका बेड़ा
बेड़ा गर्क हो,
उसका बेड़ा गर्क हो जाए, कारोबार
उसके ऊपर के ऐसे इल्जाम लगा रहा है, उसको भगवान करके मौत ही आया तेरी।
उल्टा उनका पड़ेगा।
ਜਿਹੜਾ ਉਹਨੂੰ ਮਾੜਾ ਕਹਿੰਦੇ ਉਹ
उल्टा पड़ेगा उसको।
ਉੱਚੀ ਬੋਲੋ।
ਜੈ ਮਾਤਾ ਦੀ।
ਜੈ ਮਾਤਾ ਕੀ।
ਦੇਖੋ, ਲੋਕਾਂ ਦਾ ਇਸ ਲਈ ਜਿਹੜਾ ਵਾ ਇਹ ਵੀ ਮੰਨਿਆ ਜਾ ਰਿਹਾ ਕਿ ਅਗਰ ਰਾਜਾ ਜੀ ਇਹ ਲੰਗਰ ਚੀਜ਼ ਨੂੰ ਬੰਦ ਕਰ ਦਿੰਦੇ ਆ ਤੇ ਬਿਲਕੁਲ ਅੱਛਾ ਨਹੀਂ ਹੋਏਗਾ। ਫਿਰ ਵੀ ਦੇਖੋ, ਲੋਕਾਂ ਦਾ ਉਤਸ਼ਾਹ ਹੈ, ਬੱਚਿਆਂ 'ਚ ਉਤਸ਼ਾਹ ਹੈ, ਲਾਈਨਾਂ 'ਚ ਲੱਗੀਆਂ ਹੋਈਆਂ। ਇਹਨਾਂ ਨੂੰ ਹਲੇ ਵੀ ਅੱਜ ਵੀ ਉਮੀਦ ਹੈ ਕਿ ਜਿਹੜਾ ਵਾ ਲੰਗਰ ਜਿਹੜਾ ਲਗਾਉਣਗੇ ਰਾਜਾ ਜੀ, ਕਦੀ ਇਹ ਲੰਗਰ ਬੰਦ ਨਹੀਂ ਕਰਨਗੇ। ਦੇਖੋ ਤੁਸੀਂ ਆਟੋ ਦੇ ਵਿੱਚ ਵੀ ਜਿਹੜੇ ਆ, ਇਹਨਾਂ ਦੇ ਵੀ ਮੈਂ ਗੱਲ ਕਰਨਾ। ਹਾਂਜੀ, ਜੈ ਮਾਤਾ ਜੀ ਜੀ।
ਜੈ ਮਾਤਾ ਦੀ।
ਹਾਂਜੀ, ਲੰਗਰ ਲੈਣ ਆਏ ਹੋ ਜੀ?
ਹਾਂਜੀ, ਹਾਂਜੀ।
ਕਿੰਨੀ ਵਾਰੀ ਆਏ ਹੋ ਇੱਥੇ ਹਲੇ?
ਅਸੀਂ ਆਏ ਆ ਇੱਥੇ ਕੋਈ 6-7 ਵਾਰੀ।
ਹਰ ਵਾਰੀ ਲੰਗਰ ਮਿਲਦਾ ਰਿਹਾ?
ਹਾਂਜੀ।
ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਿਵੇਂ ਤੁਹਾਨੂੰ ਇੱਕ ਇਨਸਾਨ ਜਿਹੜਾ ਵਾ ਤੁਹਾਨੂੰ ਆ ਕੇ ਦੇ ਰਿਹਾ, ਲੰਗਰ ਦੇ ਰਿਹਾ ਵਾ?
ਬਹੁਤ ਅੱਛਾ ਮਹਿਸੂਸ ਹੁੰਦਾ ਜੀ।
ਤੇ ਮੰਨ ਲਓ ਜੇ ਅੱਜ ਜਾਂ ਹਮੇਸ਼ਾ ਲਈ ਰਾਜਾ ਜੀ ਵਾਪਸ ਚਲੇ ਜਾਂਦੇ ਆ, ਲੰਗਰ ਬਿਲਕੁਲ ਬੰਦ ਹੋ ਜਾਂਦੇ, ਕਿਸ ਤਰ੍ਹਾਂ ਦਾ ਹੋਏਗਾ?
ਬਹੁਤ ਦੁੱਖ ਹੋਏਗਾ ਸਾਨੂੰ।
ਕਿਸ ਤਰ੍ਹਾਂ ਦਾ? ਬਲਕਿ ਦੁੱਖ ਤੇ ਹੁੰਦਾ ਲੋਕਾਂ ਨੂੰ, ਕਹਿੰਦੇ ਕਿ ਠੀਕ ਹੈ, ਦੁੱਖ ਹੁੰਦਾ ਹੈ, ਅੱਜ ਇਹ ਨਹੀਂ ਤੇ ਕੱਲ ਹੋਰ ਕੋਈ ਆਏਗਾ।
ਨਹੀਂ, ਨਹੀਂ, ਐਸੀ ਕੋਈ ਗੱਲ ਨਹੀਂ ਗੀ। ਅਸੀਂ ਤੇ ਕਹਿੰਦੇ ਆ ਕਿ ਸਦਾ ਹੀ ਆਂਦਾ ਰਵੇ, ਸਦਾ ਹੀ ਉਹਦੀ ਉਮਰ ਲੰਬੀ ਕਰੇ ਪਰਮਾਤਮਾ।
ਲੋਕਾਂ ਨੇ ਬੜਾ ਬਦਨਾਮ ਕਰ ਚੁੱਕੇ ਆ ਇਹਨਾਂ ਨੂੰ।
ਦੇਖੋ ਜੀ, ਲੋਕਾਂ ਨੇ ਤੇ ਅਸੀਂ ਨਹੀਂ ਕਹਿ ਸਕਦੇ, ਲੋਕੀ ਜੋ ਮਰਜ਼ੀ ਕਹਿ ਸਕਦੇ ਆ, ਲੋਕਾਂ ਦੀ ਸੋਚ ਨਹੀਂ ਬਦਲੀ ਜਾ ਸਕਦੀ।
ਜੀ ਬਿਲਕੁਲ। ਹਾਂਜੀ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਰਾਜਾ ਜੀ ਮੰਨ ਲਓ ਜੇ ਅੱਜ ਲੰਗਰ ਨਾ ਲਗਾਉਣ ਜਾਂ ਅੱਗੇ ਲੰਗਰ ਬੰਦ ਹੋ ਜਾਣ ਤੇ ਕਿਸ ਤਰ੍ਹਾਂ ਦਾ ਲੱਗੇਗਾ ਤੁਹਾਨੂੰ?
ਅਸੀਂ ਕਹਿੰਦੇ ਉਹਦੀ ਵੱਡੀ ਵੱਡੀ ਉਮਰ ਕਰੇ ਮਹਾਰਾਜ, ਉਹਨੂੰ ਜ਼ਿਆਦਾ ਦੇਵੇ ਸਤਿਗੁਰ ਬਾਬਾ ਸ਼ਹੀਦਾਂ ਵਾਲਾ ਉਹਦੇ ਨਾਲ ਰਵੇ, ਅਸੀਂ ਮੰਨਦੇ ਹਾਂ।
ਜੀ ਬਿਲਕੁਲ। ਦੇਖੋ, ਇਸ ਵੇਲੇ ਜਿਹੜੇ ਹੈ ਰਾਜਾ ਜੀ ਜਿਹੜੇ ਹੈ, ਦੇਖੋ ਉਹ ਹਲੇ ਟਾਈਮ ਕਾਫੀ ਹੋ ਚੁੱਕਿਆ, ਹਾਲੇ ਤੱਕ ਆਏ ਨਹੀਂ ਹੈ, ਲੇਕਿਨ ਮੈਨੂੰ ਲੱਗਦਾ ਨਹੀਂ ਹੈ ਕਿ ਕੋਈ ਆਸ ਹੋਵੇ। ਲੇਕਿਨ ਦੇਖੋ, ਇਸ ਵੇਲੇ ਲੋਕਾਂ ਦੇ ਉਡੀਕ ਜਿਹੜੀ ਹੈ ਉਹਨਾਂ ਦੀ ਕੀਤੀ ਜਾ ਰਹੀ ਹੈ।
ਜੈ ਮਾਤਾ ਦੀ।
जय माता।
हाँ जी, लंगर लेने आए हो आज?
लंगर लेने आए थे।
तो आज राजा जी तो नजर नहीं आ रहे, ना ही लंगर वाला कोई नजर आ रहा है, कैसा लग रहा है?
नहीं लग रहा, लंगर नहीं आया, क्या खाएंगे हम लोग?
अच्छा, आप ये कि ਬਿਲਕੁਲ ਤੁਸੀਂ ਦੇਖ ਸਕਦੇ ਹੋ, ਬਿਲਕੁਲ ਅੱਛਾ ਨਹੀਂ ਲੱਗੇਗਾ। ਲੋਕਾਂ ਦੀ ਉਡੀਕ ਜਿਹੜੀ ਹੈ ਇਸ ਲਈ ਜਿਹੜੀ ਇੱਥੇ ਹੈਗੀ ਹੈ, ਤੁਸੀਂ ਦੇਖ ਸਕਦੇ ਹੋ।
हमारे कमाए वाला कोई नहीं है। हमरा एक विकलांग लड़की है, मैं विधवा जनानी है। बच्चे कैसे पढ़ाएगा, कैसे रोटियां खाएगा? वो जब इस तरह काम, गंदे काम करा है, उनको बेड़ा गर्क हो जाए, उनको कारोबारी बंद हो जाए। ये बाबू के जिंदाबाद, बाबू जय माता की। बाबू का पैसा मतलब बाबू बाबू
हम कहते हैं कि बाबू को हमारी उम्र भी लग जाए उनको हमारे बच्चों की उम्र भी उनको भला हो जाए।
लगता है हमको राजा बाबू बहुत अच्छा लगता है। बढ़िया है बाबू, बहुत अच्छा
महाराज उसके कभी घर में धन दौलत की कमी ना
ਅਸੀਂ ਇੰਨਾ ਚਿਰ ਇੱਥੇ ਕੰਮ ਕੀਤਾ, ਪਰ ਅੱਜ ਤੱਕ ਅਸੀਂ ਇਸ ਤਰ੍ਹਾਂ ਨਹੀਂ ਵੇਖਿਆ ਕਿ ਹਾਂ ਪੈਸੇ ਦੇਣਾ ਨਾਲ ਖਾਣ ਪੀਣ ਨੂੰ ਦੇਣਾ। ਲੰਗਰ ਹਰ ਕੋਈ ਲਾਉਂਦਾ ਹੈ, ਪਰ ਫਿਰ ਦੁਨੀਆ ਜੈਲਸੀ ਖਾਂਦੀ ਆ, ਕਿਉਂ ਕਿ ਹਾਂ ਬੰਦੇ ਕਿਉਂ ਇੰਜ ਨੇਕ ਕੰਮ ਕਰਦਾ ਪਿਆ, ਸਾਡੀ ਬੁਰਾਈ ਕਿਉਂ ਕਰਦਾ ਪਿਆ?
ਦੇਖੋ, ਇੱਕ ਲੰਗਰ ਤੋਂ ਇਲਾਵਾ ਬੱਚਿਆਂ ਨੂੰ ਜਿਹੜਾ ਵਾ ਦੇਖੋ ਗੋਲਡ ਵੀ ਦੇ ਰਹੇ ਆ, ਨਾਲ ਜਿਹੜੀ ਪੜ੍ਹਾਈ ਵੀ ਦੇ ਰਹੇ, ਉਹ ਵੀ ਬੰਦ ਹੋਏਗੀ।
ਲੰਗਰ ਤੋਂ ਇਲਾਵਾ ਇੰਨਾ ਚਿਰ ਹੋ ਗਿਆ ਸਾਨੂੰ ਕੰਮ ਕਰਦੇ ਕਦੀ ਨਹੀਂ ਸੀ ਵੇਖਿਆ ਕਿ ਇਹ ਪੈਸੇ ਦੇਣਾ। ਪਹਿਲੀ ਦਫਾ ਸੀ ਆ ਮਹਾਰਾਜ ਨੂੰ, ਪ੍ਰਮਾਤਮਾ ਨੂੰ ਨਾਂ ਲੈ ਕੇ ਕਹਿੰਦੇ ਕਿ ਇਹ ਸਾਨੂੰ ਹੈਲਪ ਕੀਤੀ।
ਉਹਦਾ ਵੀ ਸਾਥ ਹੋਵੇ ਮਾਲਕ।
हम कहते हैं कि उसका भला हो बेचारा, उसको भगवान की दुआ से हमारी भी उम्र लगे।
जो मारा बेड़ा गर्क होवे।
जो उसके बारे में गलत बोला, उसका बेड़ा गर्क आता हो, नरक में भी जगह ना मिले उसके लिए।
अच्छा है, भला करता है।
ऐसे करना नहीं चाहिए उसके बारे में।
राजा किंग कैसा है?
बहुत बढ़िया इंसान है।
बढ़िया है,
बाबूजी बहुत अच्छे हैं।
जो गंदे काम करा उसका बेड़ा कारोबार बंद हो जाए, उसका बेड़ा गर्क हो जाए, कारोबार।
उसका बेड़ा गर्क ही हो, उसके जो उसके ऊपर क्या
ਹਾਂਜੀ ਭਾਜੀ।
ਬਾਬੂ ਜੀ, ਇਹ ਜਿਹੜਾ ਮਾੜਾ ਕਰਦਾ ਨਾ ਭਲਾ ਕਰਦਾ, ਜਿਹੜਾ ਉਹਦਾ ਬੁਰਾ ਤੱਕਦਾ ਨਾ, ਉਹਦਾ ਬੇੜਾ ਗਰਕ ਹੋਵੇ। ਬਾਕੀ ਤੁਸੀਂ ਨਹੀਂ ਪੈਸੇ ਵੰਡੋਗੇ ਤਾਂ ਅਸੀਂ ਲੋਕ ਗਰੀਬ ਲੋਕ ਮਰ ਜਾਂਗੇ। ਜੈ ਮਾਤਾ ਦੀ ਹਮ ਕਰਦੇ ਆ, ਧੰਨਵਾਦ ਆ ਤੁਹਾਡੇ।
ਤੇ ਰਾਜਾ ਕਿੰਗ ਕਿਸ ਤਰ੍ਹਾਂ ਦਾ ਬੰਦਾ ਹੈ?
ਬਹੁਤ ਵਧੀਆ ਬੰਦਾ ਜੀ।
ਤੇ ਕਿਉਂ ਲੋਕੀ ਦੁਨੀਆ ਮਗਰ ਪਈ ਉਹਦੇ?
ਦੁਨੀਆ ਇਹ ਗਰੀਬ ਲੋਕ ਆ, ਮੰਗਣ ਵਾਸਤੇ ਭੁੱਖੇ ਵਿਚਾਰੇ, ਕੋਈ ਕਿਸੇ ਨੂੰ 10 ਰੁਪਏ ਮਿਲ ਜਾਂਦੇ ਆ ਕਿ ਉਹ ਉਹਨੇ 'ਚ ਹੀ ਖੁਸ਼ ਹੋ ਜਾਂਦਾ ਕਿ ਆਪਣਾ ਮੈਂ ਰੋਟੀ ਖਾਵਾਂਗਾ।
ਰਾਜਾ ਤੁਹਾਡੇ ਸਾਹਮਣੇ ਇੰਨੇ ਇੰਨੇ ਮਹੀਨਿਆਂ ਤੋਂ ਸੇਵਾ ਨਿਭਾ ਰਿਹਾ ਹੈ, ਚੰਗਾ ਕਰ ਰਿਹਾ ਕਿ ਮਾੜਾ ਕਰ ਰਿਹਾ?
ਬਹੁਤ ਹੀ ਵਧੀਆ ਕਰ ਰਿਹਾ ਜੀ ਇਹ।
ਇਹ 5-500 ਰੁਪਇਆ ਵੰਡ ਰਿਹਾ ਜੀ।
5-500 ਰੁਪਈਆ ਵੰਡ ਰਿਹਾ ਨੇ।
ਰਾਸ਼ਨ ਲੋਕਾਂ ਦੇ ਘਰਾਂ ਜਾ ਰਿਹਾ।
ਰਾਸ਼ਨ ਜਾ ਰਿਹਾ ਜੇ ਲੋਕਾਂ ਦੇ
ਕੱਪੜੇ ਸਮਾਨ ਦਾ, ਜਿਨ੍ਹਾਂ ਦੀ ਕੁੜੀਆਂ ਪੜ੍ਹਦੀਆਂ, ਸਕੂਲ ਚੋਂ ਕੱਢੀਆਂ ਜਾਂਦੀਆਂ, ਉਹ ਫੀਸਾਂ ਦੇਣ ਡਿਆ।